ਸਾਡਾ ਜਿਹੜਾ ਉਪਰਾਲਾ ਹੈ, ਇਹ ਕੋਈ ਸਿਆਸੀ ਨਹੀਂਗਾ, ਕੋਈ ਵੋਟਾਂ ਦੇ ਵਪਾਰੀ ਨਹੀਂ ਅਸੀਂ ਤੁਹਾਡੇ ਕੋਲ ਆਏ ਵੀ ਵੋਟਾਂ ਲੈਣੀਆਂ, ਉਹਨੂੰ ਗਾਲਾਂ ਕੱਢੀ ਜਾਓ, ਉਹਨੂੰ ਕਰੀ ਜਾਓ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਉਲਝਾ ਲਿਆ ਜਾਂਦਾ ਕਿ ਵੋਟਾਂ ਮਿਲਣੀਆਂ ਕਿੱਦਾਂ ਨੇ, ਲੋਕਾਂ ਦਾ ਰੁੱਖ ਕਿੱਧਰ ਹੈ। ਸਰਕਾਰਾਂ ਬੱਚਿਆਂ ਨੂੰ ਇੱਥੇ ਰੋਕਣ ਦੀ ਬਜਾਏ, ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ ਬਾਰ-ਬਾਰ ਕਿ ਸਾਰੇ ਬੱਚਿਆਂ ਨੂੰ ਇੱਥੇ ਰੋਕਣ ਦੀ ਬਜਾਏ ਉਹਨਾਂ ਨੇ ਇੱਥੇ ਬੱਚਿਆਂ ਨੂੰ ਆਈਲੈਟਸ ਸਰਕਾਰੀ ਤੌਰ ਤੇ ਕਰਾਉਣੀ ਸ਼ੁਰੂ ਕਰ ਦਿੱਤੀ, ਬਾਹਰ ਭੇਜਣ ਲਈ ਲੋਨ ਦੇਣੇ ਸ਼ੁਰੂ ਕਰ ਦਿੱਤੇ। ਕਿਸ ਤਰ੍ਹਾਂ ਬਚੂਗਾ ਪੰਜਾਬ ਸਾਡਾ? ਕਾਲਜ, ਸਕੂਲ ਸਾਡੇ ਜਿੰਨੇ ਆ ਉਹ ਖਾਲੀ ਹੁੰਦੇ ਜਾਂਦੇ ਆ। ਲੇਬਰ ਤੁਹਾਨੂੰ ਕੋਈ, ਮੈਂ ਵੱਡੇ ਵੱਡੇ ਪ੍ਰੋਜੈਕਟਾਂ ਦੇ ਵਿੱਚ ਜਾ ਕੇ ਦੇਖਦਾ, ਕਿਤੇ ਤੁਹਾਨੂੰ ਪੰਜਾਬੀ ਲੇਬਰ ਨਹੀਂ ਮਿਲਦੀ। ਸਾਰਾ ਪੰਜਾਬ ਨਸ਼ਿਆਂ ਦੇ ਵਿੱਚ ਉਲਝਾ ਕੇ ਰੱਖ ਦਿੱਤਾ ਔਰ ਹਾਲਾਤ ਇਹੋ ਜਿਹੇ ਬਣ ਗਏ। ਗੱਲਾਂ ਸੁਣਨ ਨੂੰ ਬੜੀਆਂ ਕੌੜੀਆਂ ਤੇ ਬੜੀਆਂ ਦਰਦ ਵਾਲੀਆਂ ਲੱਗਦੀਆਂ। ਮੈਂ ਹਰ ਪ੍ਰੋਗਰਾਮ ਦੇ ਵਿੱਚ ਇੱਕ ਗੱਲ ਜਾ ਕੇ ਸੁਣਾਈ ਆ ਕਿ ਮੈਂ ਚਾਰ ਕੁ ਮਹੀਨੇ ਪਹਿਲਾਂ ਬਾਹਰਲੇ ਮੁਲਕ 'ਚ ਗਿਆ, ਉੱਥੋਂ ਕਿਸੇ ਦੇ ਪਿਤਾ ਜੀ ਦੀ ਡੈਥ ਹੋ ਗਈ ਤੇ ਉਹਨੇ ਪੰਜਾਬ ਦੇ ਵਿੱਚ ਆਉਣਾ ਸੀਗਾ। ਉਹ ਸੰਸਕਾਰ ਕਰਕੇ ਆਪਣੇ ਫਾਦਰ ਦਾ ਭੋਗ ਪਾ ਕੇ ਗਿਆ ਤੇ ਮੈਂ ਉਹਦੇ ਘਰ ਉੱਥੇ ਅਫਸੋਸ ਕਰਨ ਗਿਆ ਤੇ ਮੈਨੂੰ ਕਹਿੰਦਾ, ਭਾਜੀ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਯੂਥ ਬਚਿਆ ਹੀ ਨਹੀਂ। ਜੇ ਕਿਸੇ ਨੇ ਲਾਸ਼ ਵੀ ਲੈ ਕੇ ਜਾਣੀ ਆ, ਡੈੱਡ ਬਾਡੀ ਵੀ ਲੈ ਕੇ ਜਾਣੀ ਆ ਤੇ ਯੂਥ ਨਹੀਂ ਲੱਭਦਾ। ਅਸੀਂ ਸੋਚ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਰੇਹੜੀਆਂ ਬਣਾ ਲਈਆਂ ਜਾਣ ਸੰਸਕਾਰ ਕਰਨ ਨੂੰ ਜਦੋਂ ਕੋਈ ਡੈੱਡ ਬਾਡੀ ਲੈ ਕੇ ਜਾਣੀ। ਇਹ ਸਾਡਾ ਪੰਜਾਬ ਸੀਗਾ ਯਾਰ, ਇਹ ਸਾਡੇ ਪੰਜਾਬ ਦੇ ਹਾਲਾਤ ਸੀਗੇ। ਬੱਚੇ ਜੰਮਣੇ ਘਟ ਗਏ, ਬੱਚੇ ਇੱਥੋਂ ਬਾਹਰ ਜਾਂਦੇ ਆ, ਉੱਥੇ ਹੀ ਵਿਆਹ ਕਰਾਉਂਦੇ ਆ, ਉੱਥੇ ਹੀ ਆਪਣਾ ਜੀਵਨ ਸਾਥੀ ਉੱਥੇ ਉਹਨਾਂ ਦਾ ਮਿਲਦਾ ਵਾ, ਉੱਥੇ ਹੀ ਉਹਨਾਂ ਦੀ ਜਿਹੜੀ ਪੈਦਾ ਹੁੰਦੇ ਆ ਬੱਚੇ। ਸਾਡੇ ਸੂਬੇ ਦੀ ਇਸ ਕਦਰ ਹਾਲਾਤ ਹੋ ਗਈ ਕਿ ਸਾਡੀ ਆਬਾਦੀ ਦਿਨੋਂ ਦਿਨ ਘਟਣੀ ਸ਼ੁਰੂ ਹੋ ਗਈ। ਔਰ ਕੋਈ ਵੀ, ਮੈਂ ਅੱਜ ਵੀ ਕਹਿਣਾ ਕਿ ਹਰ ਬੰਦਾ ਇੱਥੇ ਲੜ ਕੀ ਰਿਹਾ, ਰੇਤਾ ਲਈ, ਬਜਰੀ ਲਈ, ਆਟੇ ਦਾਲ ਲਈ, ਹੋਰ ਇਹੋ ਜਿਹੀਆਂ ਮੰਗਾਂ ਲਈ। ਕੋਈ ਸੂਬੇ ਲਈ ਨਹੀਂ ਲੜ ਰਿਹਾ, ਕੋਈ ਬੱਚਿਆਂ ਦੀ ਜਵਾਨੀ ਬਚਾਉਣ ਲਈ ਨਹੀਂ ਲੜ ਰਿਹਾ, ਕੋਈ ਇਸ ਕਰਕੇ ਨਹੀਂ ਲੜ ਰਿਹਾ ਕਿ ਬੱਚੇ ਇੱਥੇ ਰੱਖਣੇ ਕਿੱਦਾਂ ਨੇ। ਕੋਈ ਸਾਨੂੰ ਹੱਲ ਨਹੀਂ ਦੱਸਦਾ। ਜਿਹੜਾ ਆਉਂਦਾ ਉਹ ਕਹਿ ਜਾਂਦਾ ਮੈਂ ਵੀਹ ਕਿਲੋ ਆਟਾ ਦਊਂਗਾ, ਦੂਜਾ ਆਉਂਦਾ ਕਹਿੰਦਾ ਮੈਂ ਚਾਲੀ ਕਿਲੋ ਦਊਂਗਾ, ਤੀਜਾ ਆ ਜਾਂਦਾ ਉਹ ਕਹਿੰਦਾ ਮੈਂ ਸੱਠ ਕਿਲੋ ਦਊਂਗਾ। ਇਹਨਾਂ ਚੀਜ਼ਾਂ ਦੇ ਵਿੱਚ ਉਲਝ ਕੇ ਰਹਿ ਗਏ ਅਸੀਂ। ਹੱਲ ਸਾਨੂੰ ਕੋਈ ਨਹੀਂ ਦੱਸ ਰਿਹਾ ਕਿ ਸਾਡੇ ਪੰਜਾਬ ਦੀ ਜਵਾਨੀ ਕਿੱਦਾਂ ਬਚਣੀ ਆ, ਸਾਡੇ ਪੰਜਾਬ ਦੇ ਜਵਾਨ ਕਿੱਦਾਂ ਬਚਣੇ ਨੇ, ਸਾਡੇ ਬੱਚੇ ਇੱਥੇ ਰਹਿਣੇ ਕਿੱਦਾਂ ਨੇ। ਇਹ ਤਾਂ ਉਹ ਗੱਲ ਹੋਈ ਕਿ ਬਾਬਾ ਜੀ ਇੱਕ ਗੱਲ ਤੇ ਦੱਸੋ, ਜੀਵਨ ਦਾ ਕੋਈ ਵੱਲ ਤੇ ਦੱਸੋ। ਸਾਰੇ ਹੀ ਮਸਲੇ ਦੱਸਦੇ ਪਏ ਨੇ, ਮਸਲੇ ਦਾ ਕੋਈ ਹੱਲ ਤੇ ਦੱਸੋ। ਮੈਂ ਸਾਰੇ ਲੀਡਰਾਂ ਦੇ ਘਰਾਂ 'ਚ ਜਾਣਦੇ, ਅੱਜ ਮੈਂ ਟਿੱਕਾ ਸਾਹਿਬ ਨੂੰ ਵੀ ਲੈ ਕੇ ਆਇਆ, ਸਾਡੇ ਬੀਜੇਪੀ ਦੇ ਆਗੂ ਨੇ, ਕਿ ਮੇਨ ਮੰਗਾਂ ਕੀ ਨੇ ਪੰਜਾਬ ਦੀਆਂ। ਬੱਚੇ ਸਾਡੇ ਇਸ ਕਰਕੇ ਬਾਹਰ ਨਹੀਂ ਜਾਂਦੇ ਕਿ ਸਾਨੂੰ ਆਟਾ ਦਾਲ ਫ੍ਰੀ ਨਹੀਂ ਮਿਲਦਾ। ਬੱਚੇ ਸਾਡੇ ਇਸ ਕਰਕੇ ਬਾਹਰ ਨਹੀਂ ਜਾਂਦੇ ਕਿ ਸਾਨੂੰ ਬੱਤੀ ਫ੍ਰੀ ਨਹੀਂ ਮਿਲਦੀ। ਬੱਚੇ ਸਾਡੇ ਇਸ ਕਰਕੇ ਬਾਹਰ ਜਾਂਦੇ ਆ ਕਿ ਬੱਚਿਆਂ ਨੂੰ ਕੋਈ ਕੰਮ ਨਹੀਂ ਮਿਲ ਰਿਹਾ। ਔਰ ਹੁਣ ਮੈਂ ਇੱਕ ਸਟੋਰੀ ਪੜ੍ਹਦਾ ਸੀਗਾ ਸਵੇਰੇ, ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨ ਲਈ ਆਇਆ। ਤੁਹਾਡੇ ਪਿੰਡ ਬਾਰੇ ਵੀ ਦੱਸਣ ਲੱਗਾ, ਜੋ ਜੋ ਮੈਨੂੰ ਆ ਪ੍ਰਗਟ ਨੇ ਦੱਸਿਆ, ਜੋ ਜੋ ਮੈਨੂੰ ਜੋਬਨ ਨੇ ਦੱਸਿਆ। ਅੱਜ ਮੈਂ ਅਖਬਾਰ 'ਚ ਇੱਕ ਲੇਖ ਪੜ੍ਹਿਆ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਵੀ ਇਹ ਸਾਡਾ ਪੰਜਾਬ ਸੀਗਾ ਯਾਰ। ਆ ਤਰਨਤਾਰਨ ਰੋਡ ਦੇ ਉੱਤੇ ਪਿੰਡ ਆ ਚਾਟੀਵਿੰਡ, ਨੌਂ ਮਹੀਨਿਆਂ ਦੇ ਵਿੱਚ ਪੰਜੀ ਨੌਜਵਾਨਾਂ ਦੀ ਮੌਤ ਹੋਈ ਹੈ, ਪੱਚੀ ਨੌਜਵਾਨਾਂ ਦੀ ਨਸ਼ਿਆਂ ਦੇ ਨਾਲ। ਔਰ ਪਰਿਵਾਰਾਂ ਦੇ ਵਿੱਚ, ਇਹ ਮੇਰਾ ਨਹੀਂਗਾ, ਇਹ ਅਖਬਾਰ ਇੱਕ ਅੰਗਰੇਜ਼ੀ ਦੀ ਨੇ ਸਰਵੇ ਕੀਤਾ ਉੱਥੇ ਜਾ ਕੇ ਪਿੰਡ ਦੇ ਵਿੱਚ। ਔਰ ਅਗਲਾ ਪ੍ਰੋਗਰਾਮ ਅੱਜ ਤੋਂ ਦਸ ਦਿਨ ਬਾਅਦ ਅਸੀਂ ਚਾਟੀਵਿੰਡ ਦੇ ਵਿੱਚ ਰੱਖਾਂਗੇ, ਜਿੱਥੋਂ ਦੀ ਮੈਂ ਤੁਹਾਨੂੰ ਸਟੋਰੀ ਲੱਗਾ ਸੁਣਾਉਣ ਕਿ ਨੌਂ ਮਹੀਨਿਆਂ 'ਚ ਪੱਚੀ ਨੌਜਵਾਨ ਮਰ ਗਏ ਉਸ ਪਿੰਡ ਦੇ, ਔਰ ਪਰਿਵਾਰਾਂ ਦੇ ਵਿੱਚ ਕੋਈ ਰੋਟੀ ਕਮਾਉਣ ਵਾਲਾ ਨਹੀਂ ਬਚਿਆ, ਨਸ਼ੇ ਦੇ ਆਦੀ ਹੋ ਗਏ। ਔਰ ਪੈਸੇ ਨਾ ਹੋਣ ਕਰਕੇ ਔਰਤਾਂ ਨੂੰ ਤਿੰਨ ਕਿਲੋਮੀਟਰ ਦੂਰ ਉੱਥੇ ਬਾਬਾ ਨੋਧ ਸਿੰਘ ਦਾ ਗੁਰਦੁਆਰਾ ਤੇ ਉੱਥੇ ਲੰਗਰ ਖਾਣ ਜਾਂਦੀਆਂ ਨੇ। ਇਹ ਸਾਡਾ ਪੰਜਾਬ ਹੈ ਯਾਰ, ਇਹ ਸਾਡੀਆਂ ਮਾਵਾਂ ਭੈਣਾਂ ਦਾ ਹਾਲ ਹੈ ਕਿ ਘਰ 'ਚ ਰੋਟੀ ਨਹੀਂ। ਦੇਸ਼ ਸਾਰੇ ਨੂੰ ਅਨਾਜ ਦਿੰਦਾ ਹੋਵੇ ਪੰਜਾਬ, ਔਰ ਪੰਜਾਬ ਦੀਆਂ ਧੀਆਂ ਭੈਣਾਂ ਗੁਰਦੁਆਰਿਆਂ 'ਚ ਜਾ ਕੇ ਰੋਟੀ ਖਾਣ, ਲੰਗਰ ਖਾਣ ਉੱਥੇ ਜਾ ਕੇ, ਕਿ ਘਰ ਦੇ ਵਿੱਚ ਰੋਟੀ ਨਹੀਂ। ਆ ਨਾਂ ਲਿਖ ਕੇ ਸਟੋਰੀ ਆ। ਇੱਕ ਉੱਥੇ ਸਾਡੀ ਭੈਣ ਆ, ਮੈਂ ਉਹਦੇ ਘਰ ਜਾਊਂਗਾ, ਸ਼ਿੰਦੋ, ਦੋ ਪੁੱਤਾਂ ਦੀ ਮੌਤ ਹੋਈ, ਰਿਸ਼ਪਾਲ ਤੇ ਕੁਲਵਿੰਦਰ ਦੀ। ਰਾਸ਼ਨ ਹੈ ਨੀਗਾ ਘਰ ਦੇ ਵਿੱਚ ਤੇ ਰੋਜ਼ ਤੁਰ ਕੇ ਜਾਂਦੀ ਹੈ ਗੁਰਦੁਆਰੇ ਦੇ ਵਿੱਚ ਰੋਟੀ ਖਾਣ ਲਈ। ਅੱਗੇ ਆ ਜਾਓ, ਇੰਦਰ ਸਿੰਘ, ਅੱਸੀ ਸਾਲ ਉਮਰ ਹੈ ਉਸ ਬਜ਼ੁਰਗ ਦੀ, ਤਿੰਨ ਪੁੱਤਾਂ ਦੀ ਮੌਤ ਹੋਈ ਨਸ਼ਿਆਂ ਦੇ ਨਾਲ, ਤੇ ਚਾਰ ਪੋਤੀਆਂ ਤੇ ਦੋ ਪੋਤੇ ਉਹਦੇ, ਤੇ ਦੋਵੇਂ ਪੋਤੇ ਨਸ਼ੇ ਦੇ ਆਦੀ ਹੈ। ਇੱਕ ਦਸ ਸਾਲ ਦਾ ਬੱਚਾ, ਉਹ ਵੀ ਨਸ਼ਾ ਕਰਦਾ ਪੋਤਾ ਦਾ। ਆ ਸਾਡਾ ਪੰਜਾਬ ਹੈ ਯਾਰ। ਤੁਹਾਡਾ ਰੋਣ ਨਹੀਂ ਨਿਕਲਦਾ ਯਾਰ, ਤੁਹਾਡਾ ਦਿਲ ਦੇ ਵਿੱਚ ਦਰਦ ਨਹੀਂ ਆਉਂਦਾ ਕਿ ਇਹ ਸਾਡਾ ਪੰਜਾਬ ਸੀਗਾ। ਨੰਬਰ ਤਿੰਨ, ਪ੍ਰੀਤਮ ਕੌਰ, ਮਾਤਾ ਪ੍ਰੀਤਮ ਕੌਰ, ਅੱਸੀ ਸਾਲ ਉਹਦੀ ਉਮਰ ਹੈ, ਇੱਕੋ ਇੱਕ ਪੋਤਾ, ਉਹਦੀ ਮਾਂ ਮਰ ਗਈ ਸੀਗੀ ਬੱਚੇ ਦੀ, ਤੇ ਦਾਦੀ ਨੇ ਪਾਲਿਆ ਦੋ ਸਾਲਾਂ ਤੋਂ ਲੈ ਕੇ, ਤੇ ਜਦੋਂ ਛੱਬੀ ਸਾਲਾਂ ਦਾ ਹੋਇਆ ਤੇ ਨਸ਼ੇ ਦੇ ਨਾਲ ਮਰ ਗਿਆ। ਇਸ ਕਰਕੇ ਪਾਲਿਆ ਸੀਗਾ ਉਹਨੇ ਛੱਬੀ ਸਾਲਾਂ ਦਾ ਆਪਣਾ ਨੌਜਵਾਨ ਜਿਹੜਾ ਪਾਲਿਆ ਤੇ ਖੜਾ ਕੀਤਾ ਕਿ ਛੱਬੀ ਸਾਲਾਂ ਬਾਅਦ ਉਹ ਨਸ਼ੇ 'ਚ ਮਰ ਜਾਵੇ। ਆਹ ਹਾਲਾਤ ਪਿੰਡ ਪਿੰਡ ਦੇ ਹੋ ਗਏ। ਇੱਕ ਪਿੰਡ ਦੀਆਂ ਗੱਲਾਂ ਦੱਸਣ ਡਿਆ ਮੈਂ ਤੁਹਾਨੂੰ। ਅੱਗੇ ਆ ਜਾਓ, ਹਰਭਜਨ ਸਿੰਘ, ਸੱਤਰ ਸਾਲ ਉਮਰ ਹੈ ਉਹਦੀ, ਖੇਤ ਮਜ਼ਦੂਰ ਹੈ, ਤਿੰਨ ਪੁੱਤ ਮਰ ਗਏ ਨਸ਼ਿਆਂ ਦੇ ਨਾਲ। ਇੱਕ ਦੀ ਮੌਤ ਦੋ ਹਜ਼ਾਰ ਵੀਹ ਦੇ ਵਿੱਚ ਹੋਈ, ਜਦੋਂ ਛੇ ਮਹੀਨੇ ਉਹਦੇ ਵਿਆਹ ਨੂੰ ਹੋਏ ਸੀਗੇ। ਇਸ ਕਰਕੇ ਵਿਆਹ ਕੇ ਲਿਆਂਦੀ ਸੀਗੀ, ਅੱਗੋਂ ਉਹਦਾ ਕੀ ਹਾਲ ਹੋਊਗਾ, ਉਹ ਤੇ ਜੀਂਦੇ ਜੀ ਮਰ ਗਈ ਆ। ਇਹ ਹਾਲਾਤ ਪਿੰਡਾਂ ਦੇ ਬਣ ਗਏ। ਔਰ ਸਰਪੰਚ ਦਾ ਉੱਥੋਂ ਦੇ ਦਾ ਬਿਆਨ ਹੈ ਕਿ ਹਰ ਤੀਜੇ ਘਰ ਦੇ ਵਿੱਚ ਇੱਕ ਨਸ਼ਾ ਹੈ, ਪਰ ਪੁਲਿਸ ਕੋਲੋਂ ਬੰਦ ਨਹੀਂ ਹੁੰਦਾ, ਸ਼ਰੇਆਮ ਵਿਕਦਾ। ਆਹ ਹਾਲਾਤ ਯਾਰ ਬਣ ਗਏ। ਉੱਥੋਂ ਦੀ ਇੱਕ ਆਸ਼ਾ ਵਰਕਰ ਹੈ ਰਾਜਵੀਰ ਕੌਰ, ਮੈਂ ਨਾਂ ਲੈ ਕੇ ਇਸ ਕਰਕੇ ਬੋਲਣ ਡਿਆ ਵੀ ਖਬਰਾਂ ਲੱਗੀਆਂ ਨੇ ਅਖਬਾਰ 'ਚ, ਮੈਂ ਆਪਣੇ ਆਪ ਕੋ ਮਨੋਂ ਨਹੀਂ ਬਣਾਉਣ ਡਿਆ ਲੀਡਰਾਂ ਨੂੰ। ਉਹ ਕਹਿੰਦੀ ਹੈ ਕਿ ਇੱਕ ਸਰਵੇਖਣ ਕੀਤਾ ਗਿਆ ਜਿਹੜਾ ਏਡਜ਼ ਚੈੱਕ ਕਰਦਾ ਹੈ ਬੱਚਿਆਂ ਦੀ, ਛੱਬੀ ਨੌਜਵਾਨ ਨਸ਼ਾ ਕਰਦੇ ਨੇ, ਸਾਰਿਆਂ ਨੂੰ ਏਡਜ਼ ਹੈ ਔਰ ਉਹਨਾਂ ਦੇ ਜੀਵਨ ਸਾਥੀਆਂ ਨੂੰ ਵੀ ਹੋ ਗਈ। ਛੱਬੀਆਂ ਚੋਂ ਸਿਰਫ ਸੋਲਾਂ ਦਵਾਈ ਲੈਂਦੇ ਨੇ। ਇੰਨੀ ਅਨਪੜ੍ਹਤਾ ਹੈ, ਇੰਨੀ ਮੱਤ ਵੱਜੀ ਹੈ ਲੋਕਾਂ ਦੀ। ਆਹ ਹਾਲਾਤ ਪਿੰਡ ਪਿੰਡ ਦੇ ਬਣ ਗਏ। ਔਰ ਕਈ ਪਿੰਡਾਂ 'ਚ ਰੋਜ਼ ਤੁਸੀਂ ਵੇਖਦੇ ਨਹੀਂ ਹੋ ਸੋਸ਼ਲ ਮੀਡੀਆ ਦੇ ਉੱਤੇ, ਮੇਰਾ ਖਿਆਲ ਹਰ ਕੋਈ ਅਮੀਰ ਹੈ, ਗਰੀਬ ਹੈ, ਹਰ ਬੰਦੇ ਕੋਲ ਫੋਨ ਹੈ ਯਾਰ, ਉਹਦੇ YouTube ਚੱਲਦੀ, ਉਹਦੇ Facebook ਚੱਲਦੀ ਹੈ। ਕਈ ਪਿੰਡਾਂ ਦੇ ਵਿੱਚ ਬਰਾਤਾਂ ਹੀ ਨਹੀਂ ਜਾਂਦੀਆਂ ਯਾਰ, ਲੋਕ ਉੱਥੇ ਵਿਆਹ ਹੀ ਨਹੀਂ ਕਰਦੇ ਵੀ ਇਸ ਪਿੰਡ ਦੇ ਵਿੱਚ ਨਸ਼ਾ। ਇਹ ਤੁਹਾਡਾ ਪੰਜਾਬ ਸੀਗਾ, ਇਹ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀਗਾ। ਇਸ ਪੰਜਾਬ ਲਈ ਕੁਰਬਾਨੀ ਦੇ ਕੇ ਗਿਆ ਸ਼ਹੀਦ ਭਗਤ ਸਿੰਘ, ਇਸ ਪੰਜਾਬ ਲਈ ਕਿ ਇਹ ਲੋਕ ਨਸ਼ਿਆਂ ਦੇ ਵਿੱਚ ਰੁਲਦੇ ਫਿਰਨ। ਪਿੰਡਾਂ ਦੇ ਪਿੰਡ ਬਾਹਰ ਚਲ ਗਏ। ਔਰ ਉਸ ਪਿੰਡ ਦਾ ਹਾਲ ਕੀ ਹੈ ਜਿਹਦੀ ਮੈਂ ਗੱਲ ਦੱਸਣ ਡਿਆ ਕਿ ਅੱਜ ਤੋਂ ਦਸ ਵੀਹ ਸਾਲ ਪਿੱਛੇ ਜਾਓ, ਮਾਂ ਪਿਓ ਨੂੰ ਚਿੰਤਾ ਪਤਾ ਕੀ ਹੁੰਦੀ ਸੀ, ਭਾਵੇਂ ਮੇਰਾ ਪਿਓ ਹੋਵੇ ਭਾਵੇਂ ਮੇਰੀ ਮਾਂ ਹੋਵੇ, ਕਿ ਧੀ ਭੈਣ ਦਾ ਖਿਆਲ ਰੱਖਣਾ ਜੇ ਉਹਨੇ ਘਰੋਂ ਜਾਣਾ, ਸਿਰ ਤੇ ਚੁੰਨੀ ਲੈ ਕੇ ਜਾਵੇ। ਅੱਜ ਕੱਲ ਬੱਚੀਆਂ ਦੀ ਰਾਖੀ ਨਹੀਂ, ਮੁੰਡਿਆਂ ਦੀ ਰਾਖੀ ਜ਼ਿਆਦਾ ਕਰਨੀ ਪੈਂਦੀ ਆ ਵੀ ਬੱਚਾ ਬਾਹਰ ਚੱਲਿਆ ਤੇ ਇਹਦਾ ਖਿਆਲ ਰੱਖਿਓ ਕਿਤੇ ਮਾੜੀ ਸੰਗਤ 'ਚ ਨਾ ਪੈ ਜੇ। ਔਰ ਉਹ ਦੱਸਦੇ ਨੇ ਉੱਥੋਂ ਕਿ ਪਲੱਸ ਟੂ ਤੋਂ ਬਾਅਦ, ਬਾਰ੍ਹਵੀਂ ਤੋਂ ਬਾਅਦ ਕਿਸੇ ਬੱਚੇ ਨੂੰ ਚੌਂਕ 'ਚ ਨਹੀਂ ਖੜੇ ਹੋਣ ਦਿੰਦੇ ਵੀ ਬੱਚੇ ਨੂੰ ਘਰ ਆ ਜਾ ਤੇ ਘਰੋਂ ਸਕੂਲ ਚੱਲ ਜਾ, ਉਸ ਤੋਂ ਬਾਅਦ ਤੈਨੂੰ ਬਾਹਰ ਭੇਜ ਦੇਣਾ। ਆਹ ਹਾਲਾਤ ਹੋ ਗਏ ਯਾਰ ਇੱਕ ਇੱਕ ਘਰ ਦੇ ਵਿੱਚ। ਮੈਂ ਪਿਛਲੇ ਦਿਨੀ ਫਿਰੋਜ਼ਪੁਰ ਗਿਆ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ, ਇੱਕ ਇੱਕ ਘਰ 'ਚ ਪੰਜ ਪੰਜ ਮੁੰਡੇ ਮਰੇ ਨੇ ਨਸ਼ਿਆਂ ਨਾਲ। ਯਾਰ ਤੁਸੀਂ ਰੋਂਦੇ ਕਿਉਂ ਨਹੀਂ? ਤੁਸੀਂ ਇਸ ਪੰਜਾਬ ਲਈ ਜੂਝਦੇ ਕਿਉਂ ਨਹੀਂ? ਮੈਂ ਇਹਦੀ ਵੀ ਸੁਣਾਉਣ ਲੱਗਾ ਤੁਹਾਨੂੰ। ਮੈਂ ਪੁੱਛਣਾ ਚਾਹੁੰਦਾ ਨੌਜਵਾਨਾਂ ਨੂੰ, ਕਿਸੇ ਨਾਲ ਚੌਂਕ 'ਚ ਖਲੋ ਕੇ ਪੁੱਛੋ, ਜਾਂ ਤੇ ਉਹ ਨਸ਼ੇ 'ਚ ਮਿਲੂਗਾ ਨੌਜਵਾਨ ਤੁਹਾਨੂੰ, ਤੇ ਜਾਂ ਪੁੱਛੋ ਮੇਰੀ ਫਾਈਲ ਲੱਗੀ ਆ ਜੀ ਮੈਂ ਬਾਹਰ ਚਲੇ ਜਾਣਾ, ਤੇ ਫਿਰ ਪੰਜਾਬ ਨੂੰ ਸਾਂਭਣਾ ਕਿਹਨੇ ਆ ਯਾਰ? ਪੰਜਾਬ ਲਈ ਲੜਨਾ ਕਿਹਨੇ ਆ? ਪੰਜਾਬ ਨੂੰ ਬਚਾਉਣਾ ਕਿਹਨੇ ਆ? ਸ਼ਹੀਦ ਭਗਤ ਸਿੰਘ ਨੇ ਆਪਣੇ ਲਈ ਆਜ਼ਾਦੀ ਨਹੀਂ ਸੀ ਲਈ, ਉਹਨੇ ਸਾਡੇ ਲੋਕਾਂ ਲਈ ਆਜ਼ਾਦੀ ਲਈ ਸੀ ਜਿਹੜੇ ਅੱਜ ਅਸੀਂ ਨਸ਼ਿਆਂ ਦੇ ਗੁਲਾਮ ਹੋ ਗਏ। ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਦੇਸ਼ ਚੋਂ ਕੱਢਿਆ, ਅੱਜ ਵੀ ਉੱਥੇ ਬਾਹਰ ਜਾ ਕੇ ਉਹਨਾਂ ਦੀਆਂ ਫਲੱਸ਼ਾਂ ਸਾਫ਼ ਕਰਦੇ ਆ ਤੇ ਉਹਨਾਂ ਦਾ ਕੂੜਾ ਚੁੱਕਦੇ ਆ। ਅੱਜ ਵੀ ਉੱਥੇ ਜਾ ਕੇ ਅਸੀਂ ਗੁਲਾਮੀ ਕਰਦੇ ਆ। ਬੱਚੇ ਕੋਈ ਬਹੁਤੇ ਸੌਖੇ ਨਹੀਂ ਹੈਗੇ ਬਾਹਰ। ਔਰ ਸਾਡੇ ਲੀਡਰ ਲੜਾਈ ਕਿਹੜੀ ਲੜਦੇ ਨੇ? ਰੇਤਾ ਬਜਰੀ। ਕੀ ਕਰਨੀ ਰੇਤਾ ਸਸਤੀ ਕਰਾ ਕੇ ਯਾਰ ਅਸੀਂ, ਜਦੋਂ ਸਾਡੇ ਬੱਚੇ ਹੀ ਘਰਾਂ ਦੇ ਵਿੱਚ ਨਹੀਂ ਰਹਿਣੇ, ਕੀ ਕਰਨੇ ਅਸੀਂ ਮਕਾਨ ਬਣਾ ਕੇ? ਤੁਸੀਂ ਕਦੀ ਸੋਚਿਆ ਕਿ ਸਾਨੂੰ ਹਮੇਸ਼ਾ ਲਾਰੇ ਲਾਏ ਜਾਂਦੇ ਆ? ਆਟਾ ਦਾਲ ਵੰਡ ਕੇ ਤੇ ਫਖਰ ਮਹਿਸੂਸ ਕਰਦੇ ਲੀਡਰ ਵੀ ਮੈਂ ਪਿੰਡ 'ਚ ਇੰਨਾ ਰਾਸ਼ਨ ਵੰਡਿਆ, ਮੈਂ ਦੇਸ਼ 'ਚ ਇੰਨਾ ਰਾਸ਼ਨ ਵੰਡਿਆ। ਸਾਨੂੰ ਮੰਗਤੇ ਬਣਾ ਕੇ ਯਾਰ ਮਾਣ ਮਹਿਸੂਸ ਕਰਦੇ ਹੋ ਆਪਣੇ ਉੱਤੇ। ਸਾਨੂੰ ਕੰਮ ਕਿਉਂ ਨਹੀਂ ਦਿੰਦੇ? ਸਾਨੂੰ ਮੰਗਣ ਦੀ ਲੋੜ ਕਿਉਂ ਪੈਂਦੀ ਆ? ਸਾਨੂੰ ਝਾਕਣ ਦੀ ਲੋੜ ਕਿਉਂ ਪੈਂਦੀ, ਮੇਰਾ ਨੀਲਾ ਕਾਰਡ ਬਣਿਆ, ਮੇਰਾ ਪੀਲਾ ਕਾਰਡ ਬਣਿਆ ਕਿ ਨਹੀਂ ਬਣਿਆ? ਸਾਨੂੰ ਇੱਜ਼ਤ ਮਾਣ ਵਾਲੀ ਰੋਟੀ ਦਿਓ। ਜਦੋਂ ਵੀ ਕਿਸੇ ਨੇ ਵੋਟਾਂ ਲੈਣੀਆਂ ਹੁੰਦੀਆਂ, ਮੈਂ ਕਿਸੇ ਇੱਕ ਨੂੰ ਦੋਸ਼ੀ ਨਹੀਂ ਠਹਿਰਾਉਂਦਾ।
ਵੱਡੇ ਵੱਡੇ ਲਾਰੇ ਲਾਏ ਜਾਂਦੇ ਆ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਿਆਂਗੇ, ਪੰਜਾਬ ਨੂੰ ਆਹ ਕਰ ਦਿਆਂਗੇ, ਤੇ ਪੰਜਾਬ ਉਹ ਰੁਲਦਾ ਫਿਰਦਾ, ਉਹ ਗਲੀਆਂ ਨਾਲੀਆਂ ਦੇ ਵਿੱਚ ਤੇ ਬਾਹਰ ਪੰਜਾਬ ਰੁਲਦਾ ਫਿਰਦਾ। ਮੁੜ ਕੇ ਵਾਅਦੇ ਪੂਰੇ ਕਿਉਂ ਨਹੀਂ ਹੁੰਦੇ? ਮੈਂ ਇਸ ਕਰਕੇ ਪਿੰਡ ਪਿੰਡ ਜਾਣਾ ਸ਼ੁਰੂ ਕੀਤਾ ਕਿ ਨੌਜਵਾਨਾਂ ਨੂੰ ਜੂਝਣਾ ਪਊਗਾ, ਇਹਨਾਂ ਲਾਰਿਆਂ ਤੋਂ ਸਾਨੂੰ ਬਚਣਾ ਪਊਗਾ। ਸਾਨੂੰ ਜਦੋਂ ਸੁਪਨੇ ਵਿਖਾਏ ਜਾਂਦੇ ਆ ਨਾ, ਕਹਿੰਦੇ ਆ, ਮੁੜ ਕੇ ਮੁੱਕਰ ਜਾਂਦੇ ਸਾਰੇ ਕਿ ਜੇ ਚੰਨ ਤੇਰੀ ਇੰਜੀ ਪੂਰੀ ਪੈਂਦੀ ਐ ਤੇ ਪਾਲਾ ਤੇਥੋਂ ਜਿੰਨੀ ਦੂਰੀ ਪੈਂਦੀ ਐ। ਪਹਿਲਾਂ ਤੋੜ ਨਿਭਾਉਣ ਦੇ ਵਾਅਦੇ ਕਰਦੇ ਨੇ, ਮਗਰੋਂ ਖੌਰੇ ਕੀ ਮਜਬੂਰੀ ਪੈਂਦੀ ਇਹਨਾਂ ਦੀ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਸਾਨੂੰ ਵੱਡੇ ਵੱਡੇ ਸੁਪਨੇ ਵਿਖਾਏ ਜਾਂਦੇ ਆ, ਸਾਨੂੰ ਬਹੁਤ ਲਾਰੇ ਲਾਏ ਜਾਂਦੇ ਆ, ਤੇ ਪੰਜਾਬ ਉੱਥੇ ਦਾ ਉੱਥੇ, ਉੱਥੇ ਫਿਰ ਉਹ ਰੁਲਦਾ ਫਿਰਦਾ, ਉਹ ਨੌਜਵਾਨ ਜਿਹੜਾ ਜੂਝਦਾ ਫਿਰਦਾ, ਸਾਰਾ ਪੰਜਾਬ ਤੁਹਾਡਾ ਬਾਹਰ ਚਲ ਗਿਆ। ਤੁਹਾਨੂੰ ਹੋਰ ਗੱਲ ਦੱਸਾਂ, ਆਪਣੇ ਆਪ ਨੂੰ ਹਲੂਣੋ, ਆਪਣੇ ਸੂਬੇ ਲਈ ਲੜੋ, ਆਪਣੇ ਪਿੰਡ ਲਈ ਲੜੋ, ਆਪਣੇ ਦੇਸ਼ ਲਈ ਲੜੋ। ਤਿੰਨ ਕਰੋੜ ਦੀ ਆਬਾਦੀ ਹੈ ਪੰਜਾਬ ਦੀ, ਤਿੰਨ ਕਰੋੜ ਦੀ, ਤੇ ਤਿੰਨ ਕਰੋੜ ਦੇ ਵਿੱਚੋਂ ਦੁੱਖ ਇਹ ਲੱਗਦਾ ਅੱਸੀ ਲੱਖ ਤੁਹਾਡੇ ਵਿੱਚ ਪ੍ਰਵਾਸੀ ਹੋ ਗਿਆ, ਇੱਕ ਤਿਹਾਈ ਹਿੱਸਾ। ਹੌਲੀ ਹੌਲੀ ਤੁਹਾਡੇ ਬੱਚੇ ਬਾਹਰ ਜਾਈ ਜਾਂਦੇ ਆ, ਉਹ ਨਸ਼ਿਆਂ ਨਾਲ ਮਰੀ ਜਾਂਦੇ ਆ, ਤੇ ਇੱਥੇ ਤੁਹਾਡੇ ਬਾਹਰਲੀਆਂ ਸਟੇਟਾਂ ਵਾਲੇ, ਮੈਂ ਕਿਸੇ ਨੂੰ ਦੋਖੀ ਨਹੀਂ ਕਹਿੰਦਾ, ਜਦੋਂ ਆਪਣੇ ਕੰਮ ਹੀ ਨਹੀਂ ਕਰਨਾ ਤੇ ਬਾਹਰੋਂ ਕੰਮ ਆ ਕੇ ਤੇ ਉਹਨਾਂ ਕਰਨਾ ਹੀ ਹੈ ਨਾ, ਉਹ ਹੌਲੀ ਹੌਲੀ ਤੁਹਾਡੇ ਉੱਤੇ ਕਾਬਜ ਹੁੰਦੇ ਜਾਂਦੇ ਆ। ਤੁਹਾਡਾ ਪੰਜਾਬ ਹੀ ਤੁਹਾਡੇ ਹੱਥੋਂ ਖੁੱਸ ਜਾਣਾ ਯਾਰ। ਇੱਥੇ ਕੁਝ ਨਹੀਂ ਮਿਲਣਾ ਤੁਹਾਨੂੰ, ਕੁਝ ਨਹੀਂ ਬਚਣਾ ਸਾਡੇ ਪੰਜਾਬ ਦੇ ਵਿੱਚ। ਸਿਰਫ ਤੁਸੀਂ ਕਿਤੇ ਵੱਡੇ ਅਫਸਰਾਂ ਝਾਤੀ ਮਾਰੋ, ਤੁਹਾਨੂੰ ਕੋਈ ਪੰਜਾਬੀ ਅਫਸਰ ਨਜ਼ਰ ਆਉਂਦਾ ਯਾਰ? ਤੁਹਾਡੇ ਵੱਡੇ ਐਸਪੀ, ਐਸਐਸਪੀ, ਡੀਸੀ ਸਾਰੇ ਬਾਹਰਲੇ ਸੂਬਿਆਂ ਤੋਂ ਆ ਗਏ ਤੇ ਪੰਜਾਬ ਗਿਆ ਕਿੱਥੇ ਯਾਰ? ਔਰ ਇਹਨਾਂ ਲੀਡਰਾਂ ਤੇ ਇਹਨਾਂ ਅਫਸਰਾਂ ਦੀ ਗੱਲ ਦੱਸਾਂ, ਸਾਨੂੰ ਕਹਿੰਦੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ, ਪੰਜਾਬ ਨੂੰ ਸੁਧਾਰਾਂਗੇ, ਪੰਜਾਬ ਦੀ ਤਰੱਕੀ ਕਰਾਵਾਂਗੇ, ਤੇ ਜਿੰਨੇ ਅਫਸਰ ਆ, ਜਿੰਨੇ ਲੀਡਰ ਆ, ਸਾਰਿਆਂ ਦੇ ਬੱਚੇ ਬਾਹਰ ਆ। ਮੈਨੂੰ ਇੱਕ ਦਾ ਵੀ ਇੱਥੇ ਵੱਡੇ ਅਫਸਰ ਦਾ ਬੱਚਾ ਵਿਖਾ ਦਿਓ, ਇੱਕ ਵੀ ਵੱਡੇ ਲੀਡਰ ਦਾ ਬੱਚਾ ਪੰਜਾਬ 'ਚ ਵਿਖਾ ਦਿਓ ਤੇ ਮੈਨੂੰ ਜਿਹੜੀ ਮਰਜ਼ੀ ਸਜ਼ਾ ਦੇ ਦਿਓ। ਜੇ ਉਹਨਾਂ ਦੇ ਬੱਚੇ ਇੱਥੇ ਸੁਰੱਖਿਅਤ ਨਹੀਂ, ਉਹ ਆਪਣੇ ਬੱਚਿਆਂ ਨੂੰ ਕੰਮ ਨਹੀਂ ਦੇ ਸਕਦੇ, ਤੇ ਸਾਡੇ ਬੱਚਿਆਂ ਦੀ ਜ਼ਿੰਮੇਵਾਰੀ ਲੈਣ ਵਾਲੇ ਉਹ ਕੌਣ ਹੁੰਦੇ ਆ ਯਾਰ? ਸਿਰਫ ਸਾਨੂੰ ਸ਼ਦਾਈ ਬਣਾਇਆ ਜਾਂਦਾ। ਚਾਰ ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬ ਤੇ, ਜਿਹੜਾ ਮੈਂ ਗਲੀ ਗਲੀ ਦੱਸਦਾ ਜਾ ਕੇ। ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜੀ ਮਰਜ਼ੀ ਸਰਕਾਰ ਆ ਜੇ, ਹਰ ਸਾਲ ਸਾਡੇ ਉੱਤੇ ਕਰਜ਼ਾ ਲੈਂਦੀ ਹੈ। ਤੇ ਲੋਕੀ ਪਤਾ ਕੀ ਸਮਝਦੇ ਆ? ਇਹ ਕਰਜ਼ਾ ਸਰਕਾਰ ਦੇ ਉੱਤੇ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਕਰਜ਼ਾ ਸਰਕਾਰ ਦੇ ਉੱਤੇ ਨਹੀਂ ਹੈ, ਕਰਜ਼ਾ ਤੁਹਾਡੇ ਉੱਤੇ ਹੈ। ਤੁਹਾਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੇ ਕੋਲ ਪੈਸੇ ਲਏ ਕਿੱਦਾਂ ਜਾਂਦੇ ਆ। ਸਾਨੂੰ ਆਟਾ ਦਾਲ ਦਿੱਤਾ ਜਾਂਦਾ, ਬਾਕੀ ਚੀਜ਼ਾਂ ਤੁਹਾਡੀਆਂ ਮਹਿੰਗੀਆਂ ਕੀਤੀਆਂ ਜਾਂਦੀਆਂ, ਤੁਹਾਡੇ ਕੱਪੜੇ, ਤੁਹਾਡੀਆਂ ਜੁੱਤੀਆਂ, ਤੁਹਾਡੇ ਸਾਬਣ, ਤੁਹਾਡੇ ਤੇਲ, ਸਾਨੂੰ ਹੀ ਖੂਨ ਨਿਚੋੜ ਕੇ ਸਾਡਾ ਤੇ ਸਾਡੇ ਉੱਤੇ ਹੀ ਵੰਡਿਆ ਜਾਂਦਾ, ਔਰ ਇਹ ਕਰਜ਼ਾ ਸਾਨੂੰ ਦੇਣਾ ਪੈਂਦਾ। ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਨਾ ਨਾ ਹੋਵੇ ਪੰਜਾਬ 'ਚ, ਤੇ ਜੇ ਇੱਕ ਘਰ 'ਚ ਛੇ ਜਣੇ ਆ ਨਾ, ਤੇ ਛੇ ਛੇ ਹਜ਼ਾਰ ਦੀ ਬਚਤ ਹੋਵੇ ਮਹੀਨੇ ਦੀ, ਇੱਕ ਹਜ਼ਾਰ ਰੁਪਈਆ। ਆ ਛੋਟਾ ਬੱਚਾ ਹੈ ਨਾ, ਉਹ ਬਜ਼ੁਰਗ ਹੈ ਨਾ ਕੋਈ ਅੱਸੀ ਸਾਲ ਦਾ, ਇੱਕ ਇੱਕ ਹਜ਼ਾਰ ਰੁਪਈਆ ਜੰਮਦਾ ਬੱਚਾ ਵੀ ਵਿਆਜ ਦਿੰਦਾ।
ਔਰ ਉਹ ਵਿਆਜ ਤੁਹਾਨੂੰ ਦਿਸਦਾ ਨਹੀਂ, ਦੇਣਾ ਕਿੱਦਾਂ ਹੈ। ਉਹ ਅਸੀਂ ਕੀ ਦਿੰਨੇ? ਆਪਣੀਆਂ ਬਾਕੀ ਚੀਜ਼ਾਂ ਮਹਿੰਗੀਆਂ ਨੇ, ਉਹਨਾਂ ਦੇ ਉੱਤੇ ਟੈਕਸ ਲੱਗਦਾ ਔਰ ਸਾਨੂੰ ਉਲਝਾਇਆ ਕਿੱਧਰ ਜਾਂਦਾ ਯਾਰ? ਸਿਰਫ ਧਾਰਮਿਕ ਮੁੱਦਿਆਂ ਦੇ ਵਿੱਚ। ਕੋਈ ਰੇਤਾ ਬਜਰੀ ਲਈ ਲੜਦਾ ਹੈ, ਕੋਈ ਬੱਤੀ ਲਈ ਲੜਦਾ ਹੈ, ਕੋਈ ਮੰਦਿਰ ਲਈ ਲੜਦਾ ਹੈ, ਕੋਈ ਗੁਰਦੁਆਰੇ ਲਈ ਲੜਦਾ ਹੈ, ਕੋਈ ਮਸਜਿਦ ਲਈ ਤੇ ਕੋਈ ਚਰਚਾਂ ਲਈ, ਕੋਈ ਨੌਜਵਾਨਾਂ ਲਈ ਵੀ ਲੜਦਾ ਯਾਰ, ਇਹਨਾਂ ਨੂੰ ਕਿੱਦਾਂ ਬਚਾਉਣਾ? ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਭਾਵੇਂ ਮੇਰੀ ਗੱਲ ਦਾ ਗੁੱਸਾ ਕਰਿਓ, ਕਿ ਦੇਸ਼ ਦੀ ਬਰਬਾਦੀ ਲਈ, ਪਿੰਡ ਦੀ ਬਰਬਾਦੀ ਲਈ ਹਰ ਉਹ ਬੰਦਾ ਜ਼ਿੰਮੇਵਾਰ ਹੈ ਜਿਹਨੂੰ ਇਹ ਲੱਗਦਾ ਹੈ ਕਿ ਸਿਹਤ, ਸਿੱਖਿਆ ਤੇ ਰੁਜ਼ਗਾਰ ਨਾਲੋਂ ਧਾਰਮਿਕ ਮੁੱਦੇ ਜ਼ਿਆਦਾ ਜ਼ਰੂਰੀ ਹੈ। ਸਾਡੇ ਬੱਚਿਆਂ ਨੂੰ ਰੋਟੀ ਨਹੀਂ ਮਿਲਦੀ ਯਾਰ, ਬੱਚੇ ਇੱਥੇ ਉਲਝ ਗਏ ਯਾਰ, ਬੱਚਿਆਂ ਕੋਲ ਕੰਮਕਾਰ ਨਹੀਂ ਹੈਗਾ। ਇਹ ਅਸੀਂ ਇੱਕ ਉਪਰਾਲਾ ਕਰ ਲਈ ਕਿ ਇੱਥੇ ਰਹੋ ਤੇ ਸਹੀ ਯਾਰ, ਕਮ ਸੇ ਕਮ ਨਹੀਂ ਕੋਈ ਕੰਮ ਹੈਗਾ ਤੁਹਾਡੇ ਕੋਲ ਤੇ ਸਿਆਸਤ ਦਾ ਹਿੱਸਾ ਹੀ ਬਣ ਜਾਓ, ਜਾਗਰੂਕ ਹੀ ਹੋ ਜਾਓ। ਇੰਨੇ ਸਿਆਸੀ ਬਣਨਾ ਕਿੱਡਾ ਕੁ ਔਖਾ ਹੈ। ਆ ਜਿੰਨਾ ਤੁਸੀਂ ਇਕੱਠ ਜੇ ਨਾ, ਮੈਂ ਹਰ ਜਗ੍ਹਾ ਤੇ ਕਹਿਣਾ, ਜਿਹੜੇ ਮਰਜ਼ੀ ਅਫਸਰ ਦੇ ਬਾਹਰ ਬਹਿ ਜਾਓ, ਜੇ ਤੁਹਾਡਾ ਮਸਲਾ ਨਾ ਹੱਲ ਹੋਵੇ ਤੇ ਇੰਨੇ ਜਣੇ ਚੱਲ ਜਾਓ, ਜਿਹਦੀਆਂ ਮਰਜ਼ੀ ਚੀਕਾਂ ਕਢਾ ਦਿਓ ਜਾ ਕੇ। ਪਰ ਆਪਾਂ ਲੜਨਾ ਹੀ ਨਹੀਂ ਚਾਹੁੰਦੇ। ਜੇ ਉਹਦੇ ਤੇ ਮੁਸੀਬਤ ਪਈ ਆ ਤੇ ਮੈਨੂੰ ਕੀ ਆ ਯਾਰ, ਫਿਰ ਕਿਹੜੀ ਗੱਲ ਆ? ਇੱਕ ਦੂਜੇ ਲਈ ਲੜਦੇ ਹੀ ਨਹੀਂ। ਔਰ ਛੋਟੀ ਜੀ ਗੱਲ ਹੈ, ਤੁਸੀਂ ਇੱਕ ਛੋਟੀ ਤੋਂ ਛੋਟੀ ਨੌਕਰੀ ਲੈਣੀ ਹੋਵੇ ਨਾ ਚਪੜਾਸੀ ਦੀ, ਤੇ ਚਾਰ ਪੰਜ ਤੁਹਾਡੇ ਟੈਸਟ ਹੁੰਦੇ ਆ। ਤੁਹਾਡਾ ਫਿਜ਼ੀਕਲ ਟੈਸਟ, ਸਰੀਰਕ, ਤੁਹਾਡੀ ਪੜ੍ਹਾਈ ਦਾ ਟੈਸਟ, ਤੁਹਾਡੇ ਦਿਮਾਗ ਦਾ ਟੈਸਟ, ਤੁਹਾਡਾ ਕਰੈਕਟਰ ਤੱਕ ਚੈੱਕ ਕੀਤਾ ਜਾਂਦਾ ਵੀ ਇਹਦੇ ਉੱਤੇ ਕੋਈ ਪਰਚਾ ਤੇ ਨਹੀਂ। ਤੇ ਜੇ ਕਿਸੇ ਨੇ ਐਮਐਲਏ ਬਣਨਾ, ਜੇ ਕਿਸੇ ਨੇ ਮੰਤਰੀ ਬਣਨਾ, ਐਮਪੀ ਬਣਨਾ, ਕਦੀ ਕਿਸੇ ਦਾ ਕਰੈਕਟਰ ਚੈੱਕ ਕੀਤਾ ਜਾਂਦਾ ਵੀ ਭਾਵੇਂ ਉੱਤੇ ਵੀਹ ਪਰਚੇ ਦਿੱਤੇ ਹੋਣ, ਭਾਵੇਂ ਉਹਦੇ ਉੱਤੇ ਸ਼ਰਾਬ ਦੇ ਹੋਣ ਪਰਚੇ ਤੇ ਭਾਵੇਂ ਉੱਤੇ ਬਲਾਤਕਾਰ ਦੇ ਉੱਤੇ ਪਰਚੇ ਦਿੱਤੇ ਹੋਣ, ਉਹਨੂੰ ਇਲੈਕਸ਼ਨ ਲੜਨੋਂ ਰੋਕ ਸਕਦਾ ਕੋਈ? ਜੇ ਐਡੀ ਸੌਖੀ ਸਿਆਸਤ ਹੈ, ਆਪਣੇ ਪਿੰਡ 'ਚ ਜੋ ਜੋ ਤੁਹਾਨੂੰ ਲੱਗਦਾ ਹੈ ਕੋਈ ਗਲਤ ਕੰਮ ਕਰਦਾ ਤੇ ਉਹਦੇ ਖਿਲਾਫ ਆਵਾਜ਼ ਚੁੱਕੋ, ਲੋਕ ਤੁਹਾਨੂੰ ਆਪ ਲੀਡਰ ਮੰਨ ਲੈਣਗੇ। ਆਪਾਂ ਲੜਨਾ ਹੀ ਨਹੀਂ ਚਾਹੁੰਦੇ, ਆਪਾਂ ਕਰਨਾ ਹੀ ਨਹੀਂ ਚਾਹੁੰਦੇ ਤੇ ਸੂਬੇ ਨੂੰ ਦੇ ਦਿੱਤਾ ਆਪਾਂ ਲੋਕਾਂ ਦੇ ਹੱਥਾਂ ਦੇ ਵਿੱਚ, ਕਿੱਦਾਂ ਚੱਲੂਗਾ ਯਾਰ ਇਹ ਸੂਬਾ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿੱਦਾਂ ਨਾਟਕ 'ਚ ਦੱਸਿਆ, ਸਾਡੇ ਅਸੀਂ ਸਰਹੱਦਾਂ ਦੀ ਰਾਖੀ ਕਰਨ ਲਈ ਤੇ ਸਾਡੇ ਕੋਲ ਫੌਜ ਹੈਗੀ ਆ ਦੁਸ਼ਮਣਾਂ ਨਾਲ ਲੜਨ ਲਈ, ਤੇ ਜਿਹੜੇ ਸਾਡੇ ਲੋਕ ਸਾਡੇ ਸੂਬੇ ਨੂੰ, ਸਾਡੇ ਪਿੰਡਾਂ ਨੂੰ, ਸਾਡੇ ਸ਼ਹਿਰਾਂ ਨੂੰ ਖਾਈ ਜਾਂਦੇ, ਤੇ ਉਹਨਾਂ ਨਾਲ ਕਿਹਨੇ ਲੜਨਾ ਯਾਰ? ਕਿ ਜਿੱਥੋਂ ਤੱਕ ਵੀ ਹੋ ਸਕਿਆ ਪਿੰਡਾਂ 'ਚ ਕਮੀਆਂ ਕੀ ਨੇ, ਬੱਚੇ ਬਾਹਰ ਕਿਉਂ ਜਾ ਰਹੇ ਨੇ, ਬੱਚੇ ਨਸ਼ਾ ਕਰ ਕਿਉਂ ਰਹੇ ਨੇ, ਉਹ ਸਰਕਾਰਾਂ ਦੋਵਾਂ ਤੱਕ, ਚਾਹੇ ਉਹ ਕੇਂਦਰ ਦੀ ਸਰਕਾਰ ਹੈ ਚਾਹੇ ਉਹ ਪੰਜਾਬ ਸਰਕਾਰ ਹੈ, ਉਹਦੇ ਤੱਕ ਪਹੁੰਚਾਈਆਂ ਜਾਣ ਤਾਂ ਜੋ ਦੂਰ ਹੋ ਸਕਣ। ਮੈਂ ਸਾਰਿਆਂ ਨੂੰ ਸੱਦਾ ਦੇ ਕੇ ਆਇਆ। ਮੈਂ ਤੁਹਾਨੂੰ ਦੱਸ ਦਵਾਂ, ਮੈਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਕਾਲੀਆਂ ਨੂੰ ਵੀ ਦੱਸਿਆ, ਮੈਂ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਇਹਨਾਂ ਨੂੰ ਵੀ ਮਿਲਿਆ, ਮੈਂ ਭਗਵੰਤ ਮਾਨ ਨੂੰ ਵੀ ਮਿਲਿਆ, ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਣਾ ਚਾਹੁੰਦਾ ਕਿਸੇ ਦਿਨ, ਮੈਂ ਬੀਜੇਪੀ ਦੇ ਜਾਖੜ ਨੇ ਉਹਨਾਂ ਨੂੰ ਵੀ ਮੈਂ ਮੈਸੇਜ ਦਿੱਤਾ ਕਿ ਮੇਨ ਮੁੱਦੇ ਪੰਜਾਬ ਦੇ ਇਹ ਨੇ ਯਾਰ, ਰੇਤਾ ਬਜਰੀ ਛੱਡ ਦਿਓ, ਬੱਚੇ ਇੱਥੇ ਰੱਖਣੇ ਕਿੱਦਾਂ ਨੇ, ਬੱਚੇ ਬਚਾਉਣੇ ਕਿੱਦਾਂ ਨੇ, ਮਾਵਾਂ ਭੈਣਾਂ ਰੁਲ ਜਾਂਦੀਆਂ ਨੇ ਜਿਨ੍ਹਾਂ ਦੇ ਬੱਚੇ ਮਰ ਜਾਂਦੇ ਨੇ। ਇਹ ਪੰਜਾਬ ਦੀ ਮੇਨ ਮੰਗ ਤੇ ਇਹ ਪੰਜਾਬ ਦੀ ਮੇਨ ਜ਼ਿੰਮੇਵਾਰੀ ਹੈ।